ਮੈਂ ਹਰ ਰੋਜ਼ ਦੀ ਤਰ੍ਹਾਂ ਉਸ ਬੁੱਢੇ ਆਦਮੀ ਨੂੰ ਦਵਾਈ ਪਿਲਾ ਰਹੀ ਸੀ। ਮੇਰਾ ਕੰਮ ਬਹੁਤ ਅਜੀਬ ਸੀ, ਪਰ ਗਰੀਬੀ ਤੇ ਮਜਬੂਰੀ ਨੇ ਮੈਨੂੰ ਇਹ ਕੰਮ ਕਰਨ ਲਈ ਮਜਬੂਰ ਕਰ ਦਿੱਤਾ ਸੀ। ਮੇਰੇ ਪਿਓ ਨੇ ਅਚਾਨਕ ਦੂਜਾ ਵਿਆਹ ਕਰਵਾ ਲਿਆ, ਸਾਨੂੰ ਸਾਰਿਆਂ ਨੂੰ ਬੇਸਹਾਰਾ ਛੱਡ ਦਿੱਤਾ। ਮੈਂ ਆਪਣੇ ਭੈਣ-ਭਰਾਵਾਂ ਵਿੱਚ ਸਭ ਤੋਂ ਵੱਡੀ ਸੀ। ਮੇਰੀ ਮਾਂ ਅਨਪੜ੍ਹ ਔਰਤ ਸੀ, ਜਿਸ ਕੋਲ ਕੋਈ ਹੁਨਰ ਨਹੀਂ ਸੀ, ਸਿਰਫ਼ ਘਰ ਦੇ ਕੰਮ ਤੱਕ ਹੀ ਸੀਮਤ ਸੀ। ਪਰ ਹੁਣ ਬੱਚਿਆਂ ਦਾ ਪੇਟ ਪਾਲਣ ਲਈ ਉਸ ਨੂੰ ਕੋਈ ਨਾ ਕੋਈ ਕੰਮ ਤਾਂ ਚਾਹੀਦਾ ਸੀ। ਮੈਨੂੰ ਆਪਣੇ ਭੈਣ-ਭਰਾਵਾਂ ਦਾ ਪੇਟ ਪਾਲਣਾ ਸੀ ਤੇ ਮਾਂ ਦਾ ਧਿਆਨ ਵੀ ਰੱਖਣਾ ਸੀ। ਜਦੋਂ ਵੀ ਮੇਰੀ ਮਾਂ ਮੇਰੇ ਪਿਓ ਨੂੰ ਖਰਚੇ ਲਈ ਕਹਿੰਦੀ ਤਾਂ ਉਹ ਟਾਲ ਦਿੰਦਾ ਤੇ ਮੇਰੀ ਮਾਂ ਚੁੱਪਚਾਪ ਰੋਂਦੀ ਰਹਿੰਦੀ। ਆਪਣੀ ਮਾਂ ਦੀ ਬੇਵੱਸੀ ਵੇਖ ਕੇ ਇੱਕ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਇਸ ਘਰ ਨੂੰ ਸੰਭਾਲਾਂਗੀ, ਕਿਸੇ ਤੋਂ ਭੀਖ ਨਹੀਂ ਮੰਗੂੰਗੀ, ਚਾਹੇ ਉਹ ਮੇਰਾ ਪਿਓ ਹੀ ਕਿਉਂ ਨਾ ਹੋਵੇ। ਮੈਂ ਆਪਣੀ ਮਾਂ ਨੂੰ ਵੀ ਮਨ੍ਹਾ ਕਰ ਦਿੱਤਾ ਸੀ ਕਿ ਅੱਜ ਤੋਂ ਬਾਅਦ ਮੇਰੇ ਪਿਓ ਨੂੰ ਫੋਨ ਨਾ ਕਰੀਂ ਤੇ ਨਾ ਹੀ ਉਸ ਤੋਂ ਪੈਸੇ ਮੰਗੀਂ। ਮੇਰੀ ਮਾਂ ਨੇ ਕਿਹਾ, ਮੇਰੀ ਮਜਬੂਰੀ ਹੈ, ਜੇ ਉਸ ਨੂੰ ਨਾ ਕਹਾਂ ਤਾਂ ਕਿਸ ਨੂੰ ਕਹਾਂ, ਫਿਰ ਤਾਂ ਅਸੀਂ ਭੁੱਖੇ ਮਰ ਜਾਵਾਂਗੇ। ਮੈਂ ਆਪਣੀ ਮਾਂ ਨੂੰ ਕਿਹਾ ਕਿ ਹੁਣ ਮੈਂ ਕਮਾਈ ਕਰਕੇ ਆਪਣੇ ਭੈਣ-ਭਰਾਵਾਂ ਨੂੰ ਪਾਲ ਲਾਂਗੀ। ਮੇਰੀ ਪੜ੍ਹਾਈ ਮੁਸ਼ਕਲ ਨਾਲ ਗ੍ਰੈਜੂਏਸ਼ਨ ਤੱਕ ਹੋਈ ਸੀ। ਹਾਲੇ ਮੇਰੇ ਕੋਲ ਡਿਗਰੀ ਨਹੀਂ ਸੀ ਜਿਸ ਨਾਲ ਮੈਂ ਨੌਕਰੀ ਕਰਕੇ ਆਪਣੇ ਘਰਦਿਆਂ ਦਾ ਖਰਚਾ ਚੁੱਕ ਸਕਾਂ। ਪਰ ਮੈਂ ਹਿੰਮਤ ਨਹੀਂ ਹਾਰੀ, ਛੋਟੇ-ਛੋਟੇ ਸਿੱਖਿਆ ਸਥਾਨਾਂ ਵਿੱਚ ਪੜ੍ਹਾਉਣ ਨਾਲ ਕੁਝ ਪੈਸੇ ਕਮਾਉਣ ਲੱਗੀ। ਉਹ ਸਮਾਂ ਸਾਡੇ ਲਈ ਬਹੁਤ ਮੁਸ਼ਕਲ ਸੀ। ਭੈਣ-ਭਰਾਵਾਂ ਦੀਆਂ ਛੋਟੀਆਂ-ਛੋਟੀਆਂ ਇੱਛਾਵਾਂ ਗਰੀਬੀ ਕਰਕੇ ਖ਼ਤਮ ਹੋ ਜਾਂਦੀਆਂ ਸੀ। ਸਾਡੇ ਖਾਣ-ਪੀਣ ਵਿੱਚ ਵੀ ਕਮੀ ਸੀ। ਉੱਧਰੋਂ ਮੇਰੇ ਪਿਓ ਦਾ ਕਾਰੋਬਾਰ ਚੰਗਾ ਚੱਲਦਾ ਸੀ। ਅਸੀਂ ਭੈਣ-ਭਰਾ ਬਹੁਤ ਵਧੀਆ ਪੜ੍ਹਾਈ ਕਰ ਰਹੇ ਸੀ। ਘਰ ਦੇ ਹਾਲਾਤ ਵਧੀਆ ਸੀ। ਪਰ ਹੁਣ ਹਾਲਾਤਾਂ ਦੇ ਅਕੋਰਡਿੰਗ ਮੈਨੂੰ ਪੜ੍ਹਾਈ ਛੱਡਣੀ ਪਈ ਅਤੇ ਆਪਣੇ ਭੈਣ-ਭਰਾਵਾਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਉਣਾ ਪਿਆ। ਦਿਨ-ਬ-ਦਿਨ ਘਰ ਦੀ ਗਰੀਬੀ ਤੇ ਤੰਗੀ ਨੇ ਮੇਰਾ ਹੌਸਲਾ ਤੋੜ ਦਿੱਤਾ। ਮੈਂ ਅਜਿਹੀ ਥਾਂ ਨੌਕਰੀ ਕਰਨਾ ਚਾਹੁੰਦੀ ਸੀ ਜਿੱਥੇ ਮੈਨੂੰ ਇੰਨੇ ਪੈਸੇ ਮਿਲ ਸਕਣ ਕਿ ਮੈਂ ਆਪਣੇ ਛੋਟੇ ਭੈਣ-ਭਰਾਵਾਂ ਨੂੰ ਚੰਗੀ ਜ਼ਿੰਦਗੀ ਦੇ ਸਕਾਂ ਅਤੇ ਇਸ ਕਰਕੇ ਮੈਂ ਬਹੁਤ ਦੁਖੀ ਸੀ ਤੇ ਮੈਂ ਨੌਕਰੀ ਲਈ ਭਟਕਦੀ ਰਹਿੰਦੀ, ਪਰ ਮੇਰੀ ਪੜ੍ਹਾਈ ਦੇ ਅਕੋਰਡਿੰਗ ਮੈਨੂੰ ਕੋਈ ਚੰਗੀ ਨੌਕਰੀ ਨਹੀਂ ਮਿਲ ਰਹੀ ਸੀ। ਫਿਰ ਇੱਕ ਦਿਨ ਔਨਲਾਈਨ ਇੱਕ ਚੰਗੀ ਨੌਕਰੀ ਲੱਭਦੇ ਮੇਰੀ ਨਜ਼ਰ ਇੱਕ ਇਸ਼ਤਿਹਾਰ 'ਤੇ ਪਈ, ਜਿਸ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਈ। ਉਸ ਵਿੱਚ ਇੱਕ 60 ਸਾਲਾਂ ਦਾ ਬਜ਼ੁਰਗ ਅਰਬੀ ਵਿਅਕਤੀ ਆਪਣੀ ਦੇਖਭਾਲ ਲਈ ਇੱਕ ਕੁੜੀ ਦੀ ਭਾਲ ਵਿੱਚ ਸੀ, ਕਿਉਂਕਿ ਉਸ ਵਿੱਚ ਸਿੱਖਿਆ ਦੀ ਕੋਈ ਪਾਬੰਦੀ ਨਹੀਂ ਸੀ। ਉਹਨਾਂ ਨੂੰ ਸਿਰਫ਼ ਇੱਕ ਅਜਿਹੀ ਕੁੜੀ ਚਾਹੀਦੀ ਸੀ ਜੋ ਇਮਾਨਦਾਰੀ ਨਾਲ ਕੰਮ ਕਰੇ। ਅਸਲ ਵਿੱਚ ਵੇਖਿਆ ਜਾਵੇ, ਇਹ ਕੰਮ ਬਿਲਕੁਲ ਵੀ ਠੀਕ ਨਹੀਂ ਸੀ। ਇੱਕ ਜਵਾਨ ਕੁੜੀ ਦਾ ਅਣਜਾਣ ਬੁੱਢੇ ਵਿਅਕਤੀ ਦੀ ਦੇਖਭਾਲ ਕਰਨਾ ਆਸਾਨ ਕੰਮ ਨਹੀਂ ਸੀ। ਪਰ ਫਿਰ ਵੀ ਮਜਬੂਰੀ ਸੀ, ਮੈਨੂੰ ਪੈਸਿਆਂ ਦੀ ਲੋੜ ਸੀ। ਉਹ ਬੁੱਢਾ ਵੀ ਇਸ ਕੰਮ ਦੇ ਬਦਲੇ ਇੱਕ ਭਾਰੀ ਰਕਮ ਦੇਣ ਲਈ ਤਿਆਰ ਸੀ। ਮੈਂ ਤੁਰੰਤ ਉਸ ਇਸ਼ਤਿਹਾਰ ਵਿੱਚ ਦਿੱਤੇ ਗਏ ਨੰਬਰ 'ਤੇ ਸੰਪਰਕ ਕੀਤਾ। ਮੇਰੀ ਕਿਸਮਤ ਚੰਗੀ ਸੀ, ਉਹ ਸਾਰੀਆਂ ਭਾਸ਼ਾਵਾਂ ਜਾਣਦਾ ਸੀ। ਮੈਂ ਉਸ ਦੇ ਨਾਲ ਅੰਗਰੇਜ਼ੀ ਵਿੱਚ ਗੱਲ ਕੀਤੀ ਤੇ ਉਸ ਨੂੰ ਕਿਹਾ ਕਿ ਮੈਨੂੰ ਕੰਮ ਦੀ ਲੋੜ ਹੈ ਅਤੇ ਉਸ ਤੋਂ ਬਾਅਦ ਉਸ ਨੇ ਮੇਰੇ ਕਾਗਜ਼ ਮੰਗੇ। ਉਸ ਨੇ ਇਹ ਵੀ ਕਿਹਾ ਕਿ ਮੇਰੇ ਉੱਥੇ ਜਾਣ ਦੇ ਸਾਰੇ ਇੰਤਜ਼ਾਮ ਉਹ ਆਪ ਕਰੂਗਾ। ਮੈਂ ਬਹੁਤ ਖੁਸ਼ ਸੀ। ਆਪਣੀ ਮਾਂ ਨੂੰ ਦੱਸਿਆ, ਪਰ ਮੇਰੀ ਮਾਂ ਘਬਰਾ ਗਈ ਸੀ। ਪੁੱਛਣ ਲੱਗੀ, ਕੌਣ ਹੈ, ਕਿਸ ਤਰ੍ਹਾਂ ਦਾ ਇਨਸਾਨ ਹੈ? ਤੇਰੇ ਸਿਰ 'ਤੇ ਹੁਣ ਪਿਓ ਦਾ ਸਾਇਆ ਨਹੀਂ ਤੇ ਜੇ ਤੂੰ ਦੂਜੇ ਦੇਸ਼ ਚਲੀ ਗਈ, ਕਿਤੇ ਕੋਈ ਨੁਕਸਾਨ ਨਾ ਚੁੱਕਣਾ ਪਵੇ।
ਅਤੇ ਇੱਥੇ ਤਾਂ ਲੋਕ ਆਪਣਿਆਂ ਨੂੰ ਧੋਖਾ ਦੇ ਦਿੰਦੇ ਨੇ। ਮੇਰੀ ਮਾਂ ਨੂੰ ਮੇਰੀ ਬਹੁਤ ਫਿਕਰ ਸੀ, ਪਰ ਮੈਂ ਕਿਹਾ ਕਿ ਮਾਂ, ਕਮਾਈ ਤਾਂ ਕਰਨੀ ਪੈਣੀ ਹੈ। ਹੁਣ ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਸੀ ਕਿ ਬੁੱਢੇ ਆਦਮੀ ਦੀ ਸੇਵਾ ਕਰਨੀ ਹੈ। ਉਹ ਬੁੱਢਾ ਵੀ ਘਰ ਵਿੱਚ ਇਕੱਲਾ ਹੀ ਰਹਿੰਦਾ ਸੀ ਤੇ ਮੈਨੂੰ ਕਿਸੇ ਗੱਲ ਤੋਂ ਕੋਈ ਫ਼ਰਕ ਨਹੀਂ ਪੈਂਦਾ ਸੀ। ਮੇਰੀ ਮਾਂ ਪਰੇਸ਼ਾਨ ਹੋ ਗਈ ਸੀ। ਮੈਂ ਕਹਿ ਦਿੱਤਾ ਸੀ ਕਿ ਹੁਣ ਤਾਂ ਕੰਮ ਕਰਨਾ ਹੀ ਪੈਣਾ, ਮੈਨੂੰ ਆਪਣੀ ਕਿਸਮਤ ਆਪ ਬਣਾਉਣੀ ਪੈਣੀ ਹੈ। ਜਿਸ ਆਦਮੀ ਲਈ ਮੇਰੀ ਮਾਂ ਨੇ ਪੂਰੀ ਜ਼ਿੰਦਗੀ ਲਾ ਦਿੱਤੀ, ਉਸ ਨੇ ਉਸ ਨੂੰ ਬੱਚਿਆਂ ਸਮੇਤ ਬੇਸਹਾਰਾ ਛੱਡ ਦਿੱਤਾ ਅਤੇ ਅੱਜ ਦੇ ਵਿੱਚ ਮਾਸੂਮ ਔਰਤਾਂ ਦੀ ਕੋਈ ਥਾਂ ਨਹੀਂ ਹੁੰਦੀ। ਮੇਰੀ ਮਾਂ ਚੁੱਪਚਾਪ ਸਭ ਕੁਝ ਸਹਿ ਗਈ ਸੀ। ਅਸੀਂ ਆਪਣੀ ਮਾਂ ਦੀ ਬਹੁਤ ਕਦਰ ਕਰਦੇ ਸੀ। ਛੇਤੀ ਹੀ ਸਾਰਾ ਪ੍ਰਬੰਧ ਹੋਇਆ ਤੇ ਮੈਂ ਅਰਬ ਲਈ ਰਵਾਨਾ ਹੋ ਗਈ। ਬੁੱਢੇ ਆਦਮੀ ਦਾ ਡਰਾਈਵਰ ਪਹਿਲਾਂ ਹੀ ਏਅਰਪੋਰਟ 'ਤੇ ਸੀ। ਮੈਨੂੰ ਘਬਰਾਹਟ ਜਿਹੀ ਹੋਈ। ਜ਼ਿੰਦਗੀ ਵਿੱਚ ਪਹਿਲੀ ਵਾਰੀ ਇੰਨਾ ਵੱਡਾ ਸਫ਼ਰ ਕੀਤਾ, ਪਰ ਹੁਣ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਸਾਰੇ ਲੋਕ ਅੱਜ ਆਪਣੇ ਹੀ ਨੇ। ਪਰ ਹੁਣ ਬਹੁਤ ਦੇਰ ਹੋ ਗਈ ਸੀ। ਡਰਾਈਵਰ ਮੈਨੂੰ ਬੁੱਢੇ ਆਦਮੀ ਦੇ ਘਰ ਲੈ ਕੇ ਗਿਆ। ਮੈਂ ਹੈਰਾਨ ਸੀ, ਘਰ ਬਹੁਤ ਹੀ ਵੱਡਾ ਸੀ। ਡਰਾਈਵਰ ਨੇ ਮੈਨੂੰ ਦਰਵਾਜ਼ੇ 'ਤੇ ਛੱਡਿਆ ਤੇ ਚਲਾ ਗਿਆ। ਜਦੋਂ ਮੈਂ ਅੰਦਰ ਗਈ ਤਾਂ ਬਿਲਕੁਲ ਸੰਨਾਟਾ ਸੀ। ਮੈਂ ਤਾਂ ਪਰੇਸ਼ਾਨ ਹੋ ਗਈ। ਮੈਨੂੰ ਘਬਰਾਹਟ ਹੋ ਗਈ ਸੀ ਕਿ ਉਸ ਇਕੱਲੇ ਬੁੱਢੇ ਦੀ ਦੇਖਭਾਲ ਮੈਨੂੰ ਕਰਨੀ ਪੈਣੀ ਹੈ। ਪਹਿਲਾਂ ਤਾਂ ਮੈਨੂੰ ਲੱਗਾ ਸੀ ਕੋਈ ਨਾ ਕੋਈ ਹੋਊਗਾ, ਫਿਰ ਕੋਈ ਨਾ ਕੋਈ ਨੌਕਰ ਵੇਖ ਕੇ ਮੈਨੂੰ ਹਿੰਮਤ ਆਈ ਤੇ ਮੈਂ ਆਪਣੇ ਕਦਮ ਅੱਗੇ ਵਧਾਏ। ਬੁੱਢੇ ਨੇ ਮੇਰਾ ਨਾਂ ਲੈ ਕੇ ਮੈਨੂੰ ਬੁਲਾਇਆ। ਉਹ ਸਾਹਮਣੇ ਵੀਲ ਚੇਅਰ 'ਤੇ 60 ਸਾਲਾਂ ਦਾ ਸੀ। ਉਸ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਉਹ ਬਹੁਤ ਕਮਜ਼ੋਰ ਤੇ ਪੱਕੇ ਰੰਗ ਦਾ ਸੀ। ਬੁੱਢਾ ਮੈਨੂੰ ਡੂੰਘੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਮੈਂ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ ਤੇ ਉਸ ਦੇ ਇਸ਼ਾਰੇ ਨਾਲ ਬੈਠ ਗਈ। ਉਸ ਨੇ ਮੇਰੇ ਤੋਂ ਸਵਾਲ ਪੁੱਛੇ ਤੇ ਫਿਰ ਕਿਹਾ, "ਤੇਰਾ ਕਮਰਾ ਬਿਲਕੁਲ ਸਾਹਮਣੇ ਵਾਲਾ ਹੈ, ਹੁਣ ਤੂੰ ਜਾ ਕੇ ਆਰਾਮ ਕਰ, ਸਫ਼ਰ ਦੀ ਥਕਾਵਟ ਹੈ, ਮੈਂ ਤੈਨੂੰ ਕੰਮ ਸਮਝਾ ਦਾਂਗਾ।" ਮੈਂ ਉਸ ਦੀ ਹਾਂ ਵਿੱਚ ਹਾਂ ਕਰ ਦਿੱਤੀ। ਘਰ ਵਾਲਿਆਂ ਨੂੰ ਛੱਡ ਕੇ ਆਉਣਾ ਮੇਰੇ ਲਈ ਪਹਿਲਾਂ ਤੋਂ ਹੀ ਬਹੁਤ ਮੁਸ਼ਕਲ ਸੀ ਤੇ ਇਸ ਕੰਮ ਨੂੰ ਕਰਨਾ ਹੋਰ ਵੀ ਜ਼ਿਆਦਾ ਮੁਸ਼ਕਲ। ਹੁਣ ਮੈਨੂੰ ਸਮਝ ਆ ਰਿਹਾ ਸੀ ਕਿ ਉਸ ਬੁੱਢੇ ਦੀ ਦੇਖਭਾਲ ਦੇ ਮੈਨੂੰ ਇੰਨੇ ਜ਼ਿਆਦਾ ਪੈਸੇ ਕਿਉਂ ਮਿਲ ਰਹੇ ਸਨ। ਉਸ ਨੂੰ ਤਾਂ ਸਹਿਣਾ ਬਹੁਤ ਮੁਸ਼ਕਲ ਸੀ। ਮੈਂ ਆਪਣੇ ਆਪ 'ਤੇ ਹੈਰਾਨ ਸੀ, ਪਰ ਸੁਭਾਵਿਕ ਤੌਰ 'ਤੇ ਹਰ ਇਨਸਾਨ ਦੂਜੇ ਦੀ ਸੁੰਦਰਤਾ 'ਤੇ ਹੀ ਖਿੱਚਿਆ ਜਾਂਦਾ ਹੈ। ਅਤੇ ਫਿਰ ਮੈਂ ਖੁਦ ਨੂੰ ਇਹ ਸੋਚ ਕੇ ਤਸੱਲੀ ਦਿੱਤੀ ਕਿ ਮੈਂ ਕਿਹੜਾ ਇੱਥੇ ਪੂਰੀ ਜ਼ਿੰਦਗੀ ਰਹਿਣਾ, ਇਹ ਮੇਰਾ ਕੰਮ ਸੀ ਤੇ ਇਸ ਨੂੰ ਮੈਨੂੰ ਲਗਨ ਨਾਲ ਕਰਨਾ ਪੈਣਾ ਸੀ। ਮੈਂ ਆਪਣੀ ਮਾਂ ਨੂੰ ਖ਼ਬਰ ਦਿੱਤੀ ਕਿ ਮੈਂ ਸਹੀ ਸਲਾਮਤ ਪਹੁੰਚ ਗਈ ਹਾਂ। ਮੇਰੀ ਮਾਂ ਨੂੰ ਲੱਗਦਾ ਸੀ ਕਿ ਮੈਂ ਇੰਨੀ ਸਿੱਧੀ-ਸਾਦੀ ਕੁੜੀ ਹਾਂ, ਕਿਤੇ ਮੇਰੇ ਨਾਲ ਕੁਝ ਗਲਤ ਨਾ ਹੋ ਜਾਵੇ। ਮੈਂ ਮਾਂ ਨੂੰ ਹੌਸਲਾ ਦਿੱਤਾ ਤੇ ਫੋਨ ਰੱਖ ਦਿੱਤਾ। ਸ਼ਾਮ ਨੂੰ ਜਦੋਂ ਮੈਂ ਉੱਠੀ ਤਾਂ ਬੁੱਢੇ ਨਾਲ ਦੁਬਾਰਾ ਮੁਲਾਕਾਤ ਹੋਈ। ਉਸ ਨੇ ਮੈਨੂੰ ਸਮਝਾਇਆ ਕਿ ਇਹ ਵਾਲੀਆਂ ਦਵਾਈਆਂ ਨੇ। ਮੈਨੂੰ ਸਭ ਕੁਝ ਔਖਾ ਲੱਗ ਰਿਹਾ ਸੀ। ਬੁੱਢਾ ਪੂਰੀ ਤਰ੍ਹਾਂ ਅਪਾਹਜ ਸੀ, ਉਲਟ ਬਹੁਤ ਸਿਹਤਮੰਦ ਸੀ। ਮੈਂ ਦਿਲ ਨੂੰ ਮਜ਼ਬੂਤ ਕਰਕੇ ਆਪਣੇ ਕੰਮ 'ਤੇ ਧਿਆਨ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਸੋਚਿਆ ਸੀ ਕਿ ਕੁਝ ਚਿਰ ਇਸ ਕੋਲ ਕੰਮ ਕਰਕੇ ਫਿਰ ਕੋਈ ਹੋਰ ਕੰਮ ਲੱਭ ਲਾਂਗੀ। ਅਗਲੇ ਹੀ ਦਿਨ ਤੋਂ ਮੈਂ ਆਪਣੀ ਇਮਾਨਦਾਰੀ ਨਾਲ ਉਸ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਸ ਦੀਆਂ ਨਜ਼ਰਾਂ ਲਗਾਤਾਰ ਮੈਨੂੰ ਵੇਖਦੀਆਂ।
ਬੇਬਸੀ ਇਹ ਸੀ ਕਿ ਮੈਂ ਉਸ ਬੁੱਢੇ ਨੂੰ ਇਹ ਵੀ ਨਹੀਂ ਕਹਿ ਸਕਦੀ ਸੀ ਕਿ ਉਹ ਆਪਣੀਆਂ ਨਜ਼ਰਾਂ 'ਤੇ ਕਾਬੂ ਰੱਖੇ। ਇੱਕ ਮਹੀਨੇ ਤੱਕ ਮੈਂ ਦਿਲ ਨਾਲ ਉਸ ਦੀ ਦੇਖਭਾਲ ਕੀਤੀ। ਉਹ ਮੇਰੇ ਤੋਂ ਬਹੁਤ ਖੁਸ਼ ਸੀ। ਉਸ ਨੇ ਮੈਨੂੰ ਤਨਖ਼ਾਹ ਦਿੱਤੀ। 5 ਲੱਖ ਦੀ ਵੱਡੀ ਰਕਮ ਨਾਲ ਮੇਰੀਆਂ ਅੱਖਾਂ ਚਮਕ ਗਈਆਂ। ਮੈਂ ਸੋਚਿਆ ਕਿ ਇੰਨੀ ਵੱਡੀ ਰਕਮ ਜੇ ਘਰ ਭੇਜਾਂਗੀ ਤਾਂ ਮੇਰੇ ਭੈਣ-ਭਰਾਵਾਂ ਦੀ ਜ਼ਿੰਦਗੀ ਵਧੀਆ ਹੋ ਜਾਊਗੀ। ਉਹ ਪੈਸੇ ਮੈਂ ਆਪਣੀ ਮਾਂ ਨੂੰ ਭੇਜੇ ਤੇ ਵਾਰ-ਵਾਰ ਸਮਝਾਇਆ ਕਿ ਤੁਸੀਂ ਵਧੀਆ ਖਾਓ, ਭੈਣ-ਭਰਾਵਾਂ ਨੂੰ ਵਧੀਆ ਪ੍ਰਾਈਵੇਟ ਸਕੂਲਾਂ ਵਿੱਚ ਦਾਖ਼ਲ ਦਿਵਾਓ। ਮੈਂ ਤੈਅ ਕਰ ਲਿਆ ਸੀ ਕਿ ਮੈਂ ਇੱਥੇ ਆਪਣੀ ਪੜ੍ਹਾਈ ਜਾਰੀ ਰੱਖਾਂਗੀ ਤਾਂ ਕਿ ਛੇਤੀ ਤੋਂ ਛੇਤੀ ਮੈਨੂੰ ਇੱਕ ਨੌਕਰੀ ਮਿਲ ਸਕੇ। ਇੱਦਾਂ ਹੀ 3-4 ਮਹੀਨੇ ਨਿਕਲ ਗਏ। ਮੈਨੂੰ ਉਸ ਬੁੱਢੇ ਨਾਲ ਕੋਈ ਪਰੇਸ਼ਾਨੀ ਨਹੀਂ ਲੱਗੀ ਅਤੇ ਉਸ ਨੇ ਮੈਨੂੰ ਕਦੇ ਤੰਗ ਵੀ ਨਹੀਂ ਕੀਤਾ। ਜ਼ਿਆਦਾਤਰ ਸਮਾਂ ਉਹ ਬਾਹਰ ਹੀ ਰਹਿੰਦਾ। ਕਮਜ਼ੋਰੀ ਤੇ ਬੁਢਾਪੇ ਕਰਕੇ ਵ੍ਹੀਲ ਚੇਅਰ ਦੀ ਵਰਤੋਂ ਕਰਦਾ, ਜਿਸ ਕਾਰਨ ਉਸ ਨੂੰ ਸਹਾਰਾ ਦੇਣ ਦੀ ਵੀ ਲੋੜ ਨਹੀਂ ਸੀ। ਉਸ ਨੂੰ ਦਵਾਈ ਤੇ ਖਾਣਾ ਦੇਣਾ ਕੋਈ ਮੁਸ਼ਕਲ ਕੰਮ ਨਹੀਂ ਸੀ। ਮੈਂ ਚਾਹੁੰਦੀ ਸੀ ਕਿ 2-3 ਸਾਲ ਉਸ ਦੇ ਕੋਲ ਕੰਮ ਕਰਾਂ, ਫਿਰ ਮੇਰੇ ਘਰ ਦੇ ਹਾਲਾਤ ਸੁਧਰ ਜਾਣਗੇ ਤਾਂ ਮੈਂ ਆਪਣੀ ਪੜ੍ਹਾਈ ਪੂਰੀ ਕਰ ਸਕੂੰਗੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅੱਜ ਮੈਂ ਉਸ ਬੁੱਢੇ ਕੋਲ ਕੰਮ ਕਰਦੇ ਪੂਰੇ 6 ਮਹੀਨੇ ਹੋ ਗਏ। ਅੱਜ ਉਸ ਦੀ ਸਿਹਤ ਖਰਾਬ ਸੀ। ਡਾਕਟਰ ਆਉਂਦਾ। ਉਸ ਨੇ ਕਿਹਾ ਕਿ ਬੁੱਢਾ ਕੁਝ ਦਿਨਾਂ ਦਾ ਬਿਮਾਰ ਹੈ। ਪਤਾ ਨਹੀਂ ਅਚਾਨਕ ਉਸ ਨੂੰ ਕੀ ਹੋ ਗਿਆ ਸੀ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਤੇ ਚਿੰਤਾ ਵੀ ਕਿ ਇਸ ਦੇ ਜਾਣ ਤੋਂ ਬਾਅਦ ਮੈਂ ਕੀ ਕਰਾਂਗੀ। ਹੁਣ ਮੈਂ ਉੱਥੇ ਦੂਜੀ ਨੌਕਰੀ ਲੱਭਣੀ ਸ਼ੁਰੂ ਕਰ ਦਿੱਤੀ ਕਿ ਉਸ ਦੇ ਜਾਣ ਤੋਂ ਬਾਅਦ ਮੈਂ ਕੰਮ ਕਰ ਸਕਾਂ ਤੇ ਆਪਣੇ ਘਰਦਿਆਂ ਦਾ ਸਹਾਰਾ ਬਣਾਂ। ਇੱਕ ਦਿਨ ਜਦ ਮੈਂ ਉਸ ਨੂੰ ਦਵਾਈ ਦੇ ਰਹੀ ਸੀ ਤਾਂ ਉਸ ਦਾ ਵਕੀਲ ਆਇਆ ਤੇ ਉਸ ਦੇ ਕੁਝ ਕਾਗਜ਼ਾਂ 'ਤੇ ਸਾਈਨ ਕਰਾਉਣ ਨੂੰ ਕਿਹਾ। ਮੈਂ ਹੈਰਾਨੀ ਨਾਲ ਉਸ ਵੱਲ ਵੇਖ ਰਹੀ ਸੀ। ਮੇਰੇ ਦਿਮਾਗ ਵਿੱਚ ਬਾਰ-ਬਾਰ ਖ਼ਿਆਲ ਆ ਰਿਹਾ ਸੀ ਕਿ ਇੰਨੀ ਜਾਇਦਾਦ ਦਾ ਬੁੱਢਾ ਆਖ਼ਰ ਕੀ ਕਰੂਗਾ। ਉਸ ਨੇ ਮੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਨਾ ਉਸ ਦੇ ਕੋਈ ਔਲਾਦ ਹੈ ਤੇ ਨਾ ਹੀ ਉਸ ਦਾ ਵਿਆਹ ਹੋਇਆ। ਉਸ ਨੇ ਬੜੇ ਅਫ਼ਸੋਸ ਨਾਲ ਮੈਨੂੰ ਦੱਸਿਆ ਸੀ ਕਿ ਉਸ ਦੀ ਬਦਸੂਰਤੀ ਕਰਕੇ ਅੱਜ ਤੱਕ ਕੋਈ ਵੀ ਔਰਤ ਉਸ ਨਾਲ ਵਿਆਹ ਕਰਨ ਲਈ ਤਿਆਰ ਨਹੀਂ ਹੋਈ ਸੀ। ਮੈਂ ਸੋਚ ਰਹੀ ਸੀ, ਆਖ਼ਰ ਉਹ ਆਪਣੀ ਜਾਇਦਾਦ ਕਿਸ ਦੇ ਨਾਮ ਕਰੂਗਾ। ਇਹੀ ਸੋਚਦੇ-ਸੋਚਦੇ ਮੈਂ ਉਸ ਨੂੰ ਪੁੱਛਣਾ ਚਾਹੁੰਦੀ ਸੀ ਕਿ ਮੈਂ ਆਪਣੀ ਦੌਲਤ ਕਿਸ ਦੇ ਨਾਮ ਕਰਾਂਗਾ। ਉਸ ਦੇ ਸਵਾਲ 'ਤੇ ਮੈਂ ਘਬਰਾ ਗਈ ਤੇ ਸ਼ਰਮਿੰਦਗੀ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, "ਸਰ, ਇਹ ਤੁਹਾਡਾ ਨਿੱਜੀ ਫ਼ੈਸਲਾ ਹੈ। ਮੈਨੂੰ ਸਵਾਲ ਕਰਨ ਦਾ ਕੋਈ ਹੱਕ ਨਹੀਂ।" ਪਰ ਉਹ ਬੋਲਿਆ, "ਮੈਂ ਜਾਣਦਾਂ ਕਿ ਇਨਸਾਨ ਨੂੰ ਇੱਛਾ ਹੁੰਦੀ ਹੈ ਕਿ ਮੈਂ ਇਕੱਲਾ ਆਦਮੀ ਹਾਂ। ਮਰਨ ਤੋਂ ਪਹਿਲਾਂ ਮੈਂ ਆਪਣੀ ਆਖ਼ਰੀ ਇੱਛਾ ਪੂਰੀ ਕਰਨ ਲਈ ਵਸੀਅਤ ਲਿਖ ਚੁੱਕਾ ਹਾਂ।" ਮੈਂ ਚੁੱਪਚਾਪ ਬੈਠੀ ਸੀ ਤੇ ਉਸ ਦੀ ਵਸੀਅਤ ਬੜੀ ਅਜੀਬ ਸੀ। ਮੈਂ ਅੱਜ ਤੱਕ ਕਿਸੇ ਦੀ ਅਜਿਹੀ ਵਸੀਅਤ ਨਹੀਂ ਸੁਣੀ ਸੀ। ਉਹ ਬੁੱਢਾ ਕਹਿ ਰਿਹਾ ਸੀ ਕਿ ਜੋ ਕੁੜੀ ਮੇਰੀ ਮੌਤ ਤੋਂ ਬਾਅਦ ਮੇਰੀ ਲਾਸ਼ ਨਾਲ ਨਿਕਾਹ ਕਰੂਗੀ, ਉਸ ਨੂੰ 1 ਕਰੋੜ ਰੁਪਏ ਦਿੱਤੇ ਜਾਣ। ਬਾਕੀ ਦੀ ਸਾਰੀ ਜਾਇਦਾਦ ਮੈਂ ਇੱਕ ਟਰੱਸਟ ਦੇ ਨਾਮ ਕਰਾਂਗਾ। ਇੰਨੀ ਵੱਡੀ ਰਕਮ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਉਹ ਬੁੱਢਾ ਆਪਣੀ ਮੌਤ ਤੋਂ ਬਾਅਦ ਨਿਕਾਹ ਕਿਉਂ ਕਰਨਾ ਚਾਹੁੰਦਾ ਸੀ। ਮੈਂ ਬੜੀ ਹੈਰਾਨ ਸੀ ਤੇ ਉਸ ਤੋਂ ਇਹ ਪੁੱਛਣਾ ਚਾਹੁੰਦੀ ਸੀ ਕਿ ਇੱਕ ਮਰੇ ਵਿਅਕਤੀ ਨਾਲ ਕੋਈ ਨਿਕਾਹ ਕਿਉਂ ਕਰੂਗਾ। ਮੈਂ ਚੁੱਪ ਰਹਿਣਾ ਹੀ ਸਹੀ ਸਮਝਿਆ। 2-3 ਦਿਨਾਂ ਤੱਕ ਮੈਂ ਉਸ ਦਾ ਧਿਆਨ ਰੱਖਦੀ ਰਹੀ, ਪਰ ਮੇਰੇ ਦਿਮਾਗ ਵਿੱਚ ਇਹੀ ਸਭ ਕੁਝ ਸੀ।
ਮੈਂ ਉਸ ਤੋਂ ਧਿਆਨ ਪਰੇ ਨਹੀਂ ਕਰ ਪਾ ਰਹੀ ਸੀ। ਆਖਰ ਇੱਕ ਲਾਸ਼ ਨਾਲ ਵਿਆਹ ਕਰਨ ਦੇ ਕਰੋੜ ਰੁਪਏ। ਮੇਰਾ ਦਿਮਾਗ ਬਾਰ-ਬਾਰ ਮੈਨੂੰ ਉਕਸਾ ਰਿਹਾ ਸੀ ਕਿ ਉਸ ਨਾਲ ਵਿਆਹ ਕਰਨ ਦਾ ਕੋਈ ਨੁਕਸਾਨ ਤਾਂ ਨਹੀਂ। ਮੈਨੂੰ ਮਾਹਿਰ ਵਿੱਚ 1 ਕਰੋੜ ਮਿਲਣਗੇ। ਮੇਰੇ ਅੰਦਰ ਲਾਲਚ ਆ ਗਿਆ ਸੀ ਤੇ ਮਜਬੂਰੀ ਮੇਰੇ ਸਾਹਮਣੇ ਖੜ੍ਹੀ ਸੀ। ਇਸ ਬੁੱਢੇ ਦੀ ਮੌਤ ਤੋਂ ਬਾਅਦ ਮੇਰੀ ਨੌਕਰੀ ਖਤਮ ਹੋ ਜਾਣੀ ਸੀ ਅਤੇ ਜਦੋਂ ਕਿ ਮੇਰੇ ਘਰ ਦੀ ਜ਼ਿੰਮੇਵਾਰੀ ਉਹੀ ਰਹਿਣੀ ਸੀ। ਪਹਿਲੇ ਦਿਨ ਜਿਸ ਗੱਲ 'ਤੇ ਮੈਂ ਹੈਰਾਨ ਹੋਈ, ਅੱਜ ਤੀਜੇ ਦਿਨ ਵੀ ਉਹੀ ਗੱਲ ਦਿਮਾਗ ਨੂੰ ਖਾ ਰਹੀ ਸੀ। ਉਸ ਦੇ ਦਫਨ ਹੋਣ ਤੋਂ ਬਾਅਦ ਮੈਂ 1 ਕਰੋੜ ਰੁਪਏ ਲੈ ਕੇ ਆਪਣੇ ਦੇਸ਼ ਵਾਪਸ ਜਾ ਸਕਾਂ। ਮੈਂ ਸੋਚ ਲਿਆ ਸੀ ਕਿ ਉਸ ਦੇ ਨਾਲ ਮੈਂ ਆਪਣਾ ਕਾਰੋਬਾਰ ਸ਼ੁਰੂ ਕਰਕੇ ਆਪਣੇ ਪਰਿਵਾਰ ਨੂੰ ਪਾਲ ਸਕੂੰਗੀ। ਮੈਂ ਆਪਣੇ ਹਾਲਾਤ ਮਹਿਸੂਸ ਕਰਦੇ ਹੋਏ ਤੀਜੇ ਦਿਨ ਉਸ ਨੂੰ ਪੁੱਛਿਆ ਕਿ ਮੈਂ ਸਿਰਫ਼ ਇਹੀ ਸੋਚ ਰਹੀ ਸੀ ਕਿ ਇਸ ਬੁੱਢੇ ਅਰਬੀ ਦੀ ਮੌਤ ਤੋਂ ਬਾਅਦ ਨਿਕਾਹ ਦੀ ਇੱਛਾ ਕਿਉਂ ਰੱਖੀ। ਜਦੋਂ ਮੈਂ ਉਸ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਪੂਰੀ ਜ਼ਿੰਦਗੀ ਮੇਰੇ ਨਾਲ ਕਿਸੇ ਨੇ ਵਿਆਹ ਨਹੀਂ ਕਰਾਇਆ, ਪਰ ਮੈਨੂੰ ਪਤਾ ਮੇਰੇ ਜਾਣ ਤੋਂ ਬਾਅਦ ਨਿਕਾਹ ਕਰਨ ਲਈ ਕੋਈ ਨਾ ਕੋਈ ਜ਼ਰੂਰ ਆ ਜਾਊਗਾ, ਕਿਉਂਕਿ ਇੱਕ ਮਰੇ ਆਦਮੀ ਨਾਲ ਨਿਕਾਹ ਕਰਨਾ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ, ਉਲਟਾ 1 ਕਰੋੜ ਰੁਪਏ ਮਿਲ ਜਾਣਗੇ, ਮੇਰੀ ਨਿਕਾਹ ਦੀ ਇੱਛਾ ਵੀ ਪੂਰੀ ਹੋ ਜਾਊਗੀ। ਇਹ ਕਹਿ ਕੇ ਉਹ ਚੁੱਪ ਹੋ ਗਿਆ ਸੀ। ਮੈਨੂੰ ਉਸ ਦੇ ਚਿਹਰੇ ਦਾ ਭਾਵ ਮਹਿਸੂਸ ਹੋਇਆ ਤਾਂ ਮੈਂ ਅੰਦਰ ਹੀ ਅੰਦਰ ਸ਼ਰਮਿੰਦਾ ਹੋ ਰਹੀ ਸੀ। ਮੈਂ ਕਦੇ ਉਸ ਨਾਲ ਨਿਕਾਹ ਨਾ ਕਰਦੀ, ਚਾਹੇ ਉਹ ਆਪਣੀ ਪੂਰੀ ਜਾਇਦਾਦ ਵੀ ਮੇਰੇ ਨਾਂ ਕਿਉਂ ਨਾ ਕਰ ਦਿੰਦਾ, ਪਰ ਉਸ ਦੀ ਮੌਤ ਤੋਂ ਬਾਅਦ ਨਿਕਾਹ ਕਰਨ ਲਈ ਮੈਂ ਵੀ ਤਿਆਰ ਹੋ ਗਈ। ਉਸ ਬੁੱਢੇ ਨੇ ਕਿਹਾ, ਤੂੰ ਇਹ ਐਲਾਨ ਆਪਣੇ ਜਾਣਨ ਵਾਲਿਆਂ ਵਿੱਚ ਵੀ ਕਰ ਦੇ, ਸ਼ਾਇਦ ਕੋਈ ਕੁੜੀ ਮੇਰੇ ਮਰੇ ਸਰੀਰ ਨਾਲ ਨਿਕਾਹ ਕਰਨਾ ਚਾਹੇ। ਮੈਂ ਸਿਰ ਹਿਲਾ ਦਿੱਤਾ ਅਤੇ 2 ਦਿਨ ਮੈਂ ਉਸ ਨੂੰ ਟਾਲਦੀ ਰਹੀ। ਮੈਂ ਕਿਸੇ ਨੂੰ ਵੀ ਨਾ ਦੱਸਿਆ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਵਾਂਗ ਹੋਰ ਵੀ ਬੜੇ ਲਾਲਚੀ ਲੋਕ ਨੇ ਜੋ ਇਹ ਕੰਮ ਕਰਨ ਲਈ ਤਿਆਰ ਹੋ ਜਾਣਗੇ। ਮੈਂ ਉਸ ਨੂੰ ਝੂਠ ਕਹਿ ਦਿੱਤਾ ਕਿ ਹਾਂ, ਮੈਂ ਕੁਝ ਨੂੰ ਦੱਸ ਦਿੱਤਾ ਹੈ, ਪਰ ਕੋਈ ਤਿਆਰ ਨਹੀਂ, ਕਿਉਂਕਿ ਮਰੇ ਆਦਮੀ ਤੋਂ ਸਾਰੇ ਡਰਦੇ ਨੇ। ਉਹ ਮੇਰੀ ਗੱਲ ਸੁਣ ਕੇ ਉਦਾਸ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ 4 ਮਹੀਨੇ ਬਿਤਾਏ ਨੇ, ਤੁਸੀਂ ਮੈਨੂੰ ਹਰ ਮਹੀਨੇ ਦੀ ਕੀਮਤ ਦਿੱਤੀ ਹੈ, ਖਾਣਾ ਦਿੱਤਾ ਹੈ। ਇਸ ਦੇ ਬਦਲੇ ਮੈਂ ਤੁਹਾਡੇ ਨਾਲ ਨਿਕਾਹ ਕਰਾਂਗੀ। ਨਾਲੇ ਮੈਂ ਜ਼ਰੂਰਤਮੰਦ ਹਾਂ, ਪਰ ਸੱਚ ਤਾਂ ਇਹ ਸੀ ਕਿ ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦੀ ਸੀ। ਮੇਰੀ ਗੱਲ ਸੁਣ ਕੇ ਉਹ ਖੁਸ਼ ਹੋ ਗਿਆ ਤੇ ਉਸਨੇ ਆਪਣੇ ਵਕੀਲ ਨੂੰ ਬੁਲਾਇਆ ਅਤੇ ਐਲਾਨ ਕਰ ਦਿੱਤਾ ਅਤੇ ਉਸਨੇ ਮੈਨੂੰ ਉਸੇ ਵੇਲੇ 1 ਕਰੋੜ ਰੁਪਏ ਦੀ ਰਕਮ ਵੀ ਦਿੱਤੀ। ਮੈਂ ਆਪਣੀ ਸਫਲਤਾ 'ਤੇ ਖੁਸ਼ ਸੀ। ਇਸ ਤੋਂ ਬਾਅਦ ਮੈਨੂੰ ਜ਼ਿਆਦਾ ਇੰਤਜ਼ਾਰ ਨਾ ਕਰਨਾ ਪਿਆ। ਉਸ ਦੀ ਮੌਤ ਹੋ ਗਈ ਅਤੇ ਫਿਰ ਵਕੀਲ ਨੂੰ ਬੁਲਾਇਆ ਅਤੇ ਉਸ ਬੁੱਢੇ ਦੀ ਵਸੀਅਤ ਦੇ ਅਕੋਰਡਿੰਗ ਮੇਰਾ ਨਿਕਾਹ ਹੋਇਆ ਅਤੇ ਇੱਕ ਜਵਾਨ ਕੁੜੀ ਦਾ ਨਿਕਾਹ ਉਸ ਦੇ ਨਾਲ ਹੋਇਆ। ਲੋਕ ਸਾਰੇ ਹੈਰਾਨ ਸੀ, ਪਰ ਸਾਰਿਆਂ ਨੂੰ ਪੈਸਿਆਂ ਦੀ ਚਿੰਤਾ ਸੀ। ਇਸ ਤਰ੍ਹਾਂ ਨਿਕਾਹ ਉਸ ਬੁੱਢੇ ਨਾਲ ਹੋਇਆ ਅਤੇ 1 ਕਰੋੜ ਦੀ ਰਕਮ ਮਿਲੀ। ਸਾਰੇ ਲੋਕ ਘਰੋਂ ਘਰ ਚਲੇ ਗਏ। ਵਕੀਲ ਵੀ ਜਾਣ ਲੱਗਾ ਤਾਂ ਮੈਂ ਪਰੇਸ਼ਾਨ ਹੋ ਗਈ। ਮੈਂ ਉਸ ਨੂੰ ਕਿਹਾ, ਸਾਡਾ ਨਿਕਾਹ ਤਾਂ ਹੋ ਗਿਆ, ਹੁਣ ਇਹ ਜਨਾਜ਼ਾ ਕੌਣ ਦਫ਼ਨਾਊਗਾ? ਪਰ ਜੋ ਉਸਨੇ ਕਿਹਾ, ਉਸ ਨੂੰ ਸੁਣ ਕੇ ਮੈਂ ਹੈਰਾਨ ਹੋ ਗਈ। ਉਸਨੇ ਕਿਹਾ ਕਿ ਉਸਨੇ ਇਹ ਵੀ ਕਿਹਾ ਕਿ ਉਸ ਦੀ ਲਾਸ਼ ਨੂੰ ਦਫ਼ਨਾਇਆ ਨਾ ਜਾਵੇ। ਇਹ ਸੁਣ ਕੇ ਮੈਂ ਚੀਕ ਉੱਠੀ। ਭਲਾ ਲਾਸ਼ ਨੂੰ ਘਰ ਵਿੱਚ ਕੌਣ ਰੱਖ ਸਕਦਾ ਸੀ? ਮੈਂ ਅਜਿਹਾ ਨਹੀਂ ਕਰ ਸਕਦੀ ਸੀ। ਉਸ ਵਕੀਲ ਨੇ ਕਿਹਾ, ਤੂੰ 1 ਕਰੋੜ ਰੁਪਇਆ ਲਿੱਤਾ ਹੈ, ਤੇਰਾ ਨਿਕਾਹ ਹੋਇਆ ਹੈ ਤੇ ਜੋ ਤੇਰੀ ਨਿਗਰਾਨੀ ਕਰੇਗੀ, ਖਾਣ ਪੀਣ ਦਾ ਖਿਆਲ ਰੱਖੇਗੀ, ਇਸ ਬੁੱਢੇ ਦਾ ਵੀ ਤੈਨੂੰ ਉੱਦਾਂ ਹੀ ਰੱਖਣਾ ਪੈਣਾ। ਮੇਰੀ ਮਾਂ ਮੇਰੀ ਬੇਵਕੂਫੀ ਦੇ ਉੱਤੇ ਉੱਚੀ ਉੱਚੀ ਰੋ ਰਹੀ ਸੀ ਤੇ ਬਹੁਤ ਪਰੇਸ਼ਾਨ ਸੀ ਤੇ ਉਸਨੇ ਮੈਨੂੰ ਕਿਹਾ, ਮੈਂ ਤੈਨੂੰ ਹਮੇਸ਼ਾ ਕਹਿੰਦੀ ਸੀ ਕਦੇ ਵੀ ਲਾਲਚ ਨਾ ਕਰੀਂ, ਪਰ ਮੈਂ ਲਾਲਚ ਦੇ ਵਿੱਚ ਆਪਣੇ ਆਪ ਨੂੰ ਫਸਾ ਲਿਆ ਸੀ। ਹੁਣ ਮੈਨੂੰ ਅਹਿਸਾਸ ਹੋ ਰਿਹਾ ਸੀ ਮੈਨੂੰ ਲਾਲਚ ਨਹੀਂ ਕਰਨਾ ਚਾਹੀਦਾ ਸੀ। ਉਸ ਦੀ ਲਾਸ਼ ਨਾਲ ਮੈਂ ਪੂਰੀ ਰਾਤ ਪਰੇਸ਼ਾਨ ਰਹੀ। ਅਗਲੀ ਸਵੇਰ ਅੱਖ ਖੁੱਲ੍ਹੀ। ਦਵਾਈ ਲੈਣ ਕਰਕੇ ਮੈਂ ਲੇਟ ਹੀ ਉੱਠੀ। ਮੈਂ ਕੁਝ ਸਮੇਂ ਉੱਠ ਬੈਠੀ। ਮੈਨੂੰ ਆਪਣੇ ਆਪ ਵਿੱਚ ਅਜੀਬ ਬਦਲਾਵ ਲੱਗਾ, ਜਿਵੇਂ ਕੋਈ ਮੇਰੇ ਨਾਲ ਰਾਤ ਭਰ ਮੌਜੂਦ ਸੀ। ਮੈਂ ਆਪਣੀ ਸੋਚ ਨੂੰ ਪਰੇ ਕੀਤਾ। ਉਸ ਬੁੱਢੇ ਦਾ ਡਰ ਮੇਰੇ ਸਿਰ 'ਤੇ ਸੀ। ਮੈਂ ਉੱਠ ਕੇ ਹੌਲੀ-ਹੌਲੀ ਉਸ ਦੇ ਕਮਰੇ 'ਚ ਜਾ ਕੇ ਦਰਵਾਜ਼ਾ ਖੋਲ੍ਹਿਆ। ਉਹ ਅਜੇ ਵੀ ਬੈੱਡ 'ਤੇ ਹੀ ਪਿਆ ਸੀ। ਮੈਂ ਪਰੇਸ਼ਾਨ ਸੀ, ਮੇਰੇ ਕੋਲ ਕੋਈ ਵੀ ਰਾਹ ਨਹੀਂ ਸੀ। ਮੈਂ ਆਪਣੇ ਆਪ ਨੂੰ ਹੌਸਲਾ ਦਿੱਤਾ ਕਿ ਇੱਕ ਇਨਸਾਨ ਦਾ ਸਰੀਰ 2 ਦਿਨ ਤੋਂ ਜ਼ਿਆਦਾ ਨਹੀਂ ਰਹਿ ਸਕਦਾ, ਉਸ ਵਿੱਚ ਬਦਬੂ ਹੋ ਜਾਂਦੀ ਹੈ। ਵਕੀਲ ਨੂੰ ਇਸ ਨੂੰ ਦਫ਼ਨਾਉਣਾ ਪੈਣਾ। ਉਹ ਪੂਰਾ ਦਿਨ ਆਪਣੇ ਕਮਰੇ ਵਿੱਚ ਰਹਿ ਕੇ ਬਿਤਾਇਆ। ਬੁੱਢੇ ਦੀ ਰੱਖੀ ਹੋਈ ਨੌਕਰਾਣੀ ਮੈਨੂੰ ਖਾਣਾ-ਪੀਣਾ ਕਮਰੇ ਵਿੱਚ ਦਿੰਦੀ। ਮੇਰੀ ਹਾਲਤ ਖਰਾਬ ਹੋ ਗਈ ਸੀ। ਮੈਂ ਉਸ ਬੁੱਢੇ ਤੋਂ ਪਿੱਛਾ ਛੁਡਾਉਣਾ ਚਾਹੁੰਦੀ ਸੀ ਤੇ ਵਾਪਸ ਆਪਣੇ ਦੇਸ਼ ਆਉਣਾ ਚਾਹੁੰਦੀ ਸੀ। ਉਹ ਖਾਣਾ ਖਾ ਕੇ ਮੈਂ ਅਜੇ ਬੈਠੀ ਸੋਚ ਹੀ ਰਹੀ ਸੀ ਕਿ ਮੇਰੇ ਸਿਰ ਵਿੱਚ ਦਰਦ ਹੋਇਆ। ਮੈਂ ਥੱਕ ਹਾਰ ਕੇ ਸੌਂ ਗਈ ਅਤੇ ਅਗਲੀ ਸਵੇਰ ਮੈਂ ਬਹੁਤ ਲੇਟ ਉੱਠੀ। ਮੈਨੂੰ ਲੱਗਾ ਕਿ ਮੈਂ ਥਕਾਵਟ ਤੇ ਪਰੇਸ਼ਾਨ ਹੋਣ ਕਰਕੇ ਇਸ ਹਾਲਤ ਵਿੱਚੋਂ ਗੁਜ਼ਰ ਰਹੀ ਹਾਂ। ਮੈਨੂੰ ਅਜਿਹਾ ਲੱਗਦਾ ਸੀ ਜਿੱਦਾਂ ਮੇਰੇ ਕਮਰੇ ਵਿੱਚ ਕੋਈ ਹੋਵੇ। ਮੈਨੂੰ ਆਪਣੇ ਬੈੱਡ 'ਤੇ ਕਿਸੇ ਦੀ ਹੋਣ ਦੀ ਮੌਜੂਦਗੀ ਲੱਗਦੀ ਸੀ। ਨੌਕਰਾਣੀ ਵੀ ਮੇਰੇ ਕੋਲ ਹੀ ਸੌਂਦੀ ਸੀ। ਥੱਕ ਹਾਰ ਕੇ 3 ਦਿਨ ਉੱਥੇ ਗੁਜ਼ਾਰੇ ਅਤੇ ਹੈਰਾਨੀ ਵਾਲੀ ਗੱਲ ਇਹ ਸੀ, ਉਸ ਦੇ ਸਰੀਰ ਵਿੱਚੋਂ ਬਦਬੂ ਨਹੀਂ ਆ ਰਹੀ ਸੀ ਤੇ ਨਾ ਹੀ ਰੰਗ ਦਾ ਕੋਈ ਫਰਕ ਸੀ। ਉਹ ਪਹਿਲਾਂ ਵਰਗਾ ਹੀ ਸੀ ਜਿਵੇਂ ਹੁੰਦਾ ਸੀ। ਮੇਰੀ ਹਾਲਤ ਅਜੀਬ ਹੋ ਗਈ ਸੀ। ਰੋਜ਼ ਰਾਤ ਨੂੰ ਮੈਂ ਬੇਹੋਸ਼ ਹੋ ਜਾਂਦੀ। ਅਗਲੀ ਸਵੇਰ ਉੱਠਦੀ ਤਾਂ ਸਰੀਰ ਥੱਕਿਆ ਹੁੰਦਾ, ਦਿਮਾਗ ਉਲਝਣ ਵਿੱਚ ਸੀ। ਜਦੋਂ ਕੁਝ ਦਿਨ ਸਭ ਕੁਝ ਚੱਲਦਾ ਰਿਹਾ ਤਾਂ ਮੈਂ ਬੁਰੀ ਤਰ੍ਹਾਂ ਹੈਰਾਨ ਸੀ। ਮੈਨੂੰ ਨੌਕਰਾਣੀ 'ਤੇ ਸ਼ੱਕ ਹੋ ਰਿਹਾ ਸੀ। ਉੱਧਰੋਂ ਉਸ ਬੁੱਢੇ ਦੀ ਲਾਸ਼ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ। ਮੈਨੂੰ ਹੈਰਾਨੀ ਹੋ ਰਹੀ ਸੀ। ਇੱਦਾਂ ਲੱਗਦਾ ਸੀ ਜਿੱਦਾਂ ਇਸ ਬੁੱਢੇ ਦੀ ਮੌਤ ਦਾ ਫਾਇਦਾ ਚੁੱਕ ਕੇ ਮੈਨੂੰ ਬੇਹੋਸ਼ੀ ਵਿੱਚ ਕੋਈ ਵਰਤ ਰਿਹਾ ਹੈ। ਮੇਰੇ ਲਈ ਇਹ ਗੱਲ ਪਰੇਸ਼ਾਨ ਕਰਨ ਵਾਲੀ ਸੀ। ਇੱਕ ਦਿਨ ਪਰੇਸ਼ਾਨੀ ਕਰਕੇ ਮੈਂ ਨੌਕਰਾਣੀ ਨਾਲ ਲੜਾਈ ਕੀਤੀ ਅਤੇ ਉਸ ਨੂੰ ਪੁੱਛਿਆ ਕਿ ਤੂੰ ਰੋਜ਼ ਮੇਰੀ ਰੋਟੀ ਵਿੱਚ ਕੀ ਮਿਲਾਉਂਦੀ ਹੈ, ਜਿਸ ਕਰਕੇ ਮੈਨੂੰ ਨੀਂਦ ਆਉਂਦੀ ਹੈ ਅਤੇ ਅਗਲੇ ਦਿਨ ਮੇਰਾ ਸਾਰਾ ਸਰੀਰ ਦੁਖਦਾ ਹੈ, ਮੈਨੂੰ ਕੋਈ ਹੋਸ਼ ਨਹੀਂ ਰਹਿੰਦੀ।
ਉਸ ਨੇ ਕਿਹਾ ਕਿ ਮੈਂ ਅਜਿਹਾ ਕੁਝ ਨਹੀਂ ਕਰਦੀ। ਮੈਂ ਪੂਰੀ ਤਰ੍ਹਾਂ ਚੁੱਪ ਹੋ ਗਈ ਸੀ, ਕਿਉਂਕਿ ਇਹੀ ਸੱਚ ਸੀ। ਉਹ ਨੌਕਰਾਣੀ ਤੇ ਮੈਂ ਇਕੱਠੇ ਹੀ ਰੋਟੀ ਖਾਂਦੇ ਸੀ। ਇੱਕ ਦਿਨ ਜਦੋਂ ਉਸ ਨੇ ਮੇਰੇ ਸਾਹਮਣੇ ਰੋਟੀ ਰੱਖੀ ਤਾਂ ਮੈਂ ਉਸ ਨੂੰ ਚਾਹ ਬਣਾਉਣ ਲਈ ਕਿਹਾ ਅਤੇ ਉਹ ਜਿੱਦਾਂ ਹੀ ਗਈ, ਮੈਂ ਖਾਣੇ ਦੀ ਅਦਲਾ-ਬਦਲੀ ਕਰ ਦਿੱਤੀ। ਉਸ ਨੇ ਆ ਕੇ ਵੇਖਿਆ ਤੇ ਮੈਨੂੰ ਚਾਹ ਦਿੱਤੀ ਅਤੇ ਉਸ ਤੋਂ ਬਾਅਦ ਉਹ ਵੀ ਲੰਮੀ ਪੈ ਗਈ। ਰਾਤ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਕੋਈ ਹੌਲੀ-ਹੌਲੀ ਮੇਰੇ ਕਮਰੇ ਵਿੱਚ ਆਇਆ। ਮੇਰਾ ਜੋ ਖਿਆਲ ਸੀ ਕਿ ਨੌਕਰਾਣੀ ਮੇਰੇ ਨਾਲ ਹੀ ਕਮਰੇ ਵਿੱਚ ਰਹਿੰਦੀ ਸੀ, ਉਹ ਗਲਤ ਸੀ। ਅਗਲੇ ਪਲ ਮੈਂ ਕਿਸੇ ਆਦਮੀ ਨੂੰ ਆਪਣੇ ਨੇੜੇ ਆਉਂਦੇ ਮਹਿਸੂਸ ਕੀਤਾ। ਉਹ ਆਦਮੀ ਮੇਰੇ ਕੋਲ ਆ ਕੇ ਬੈੱਡ 'ਤੇ ਲੰਮਾ ਪੈ ਗਿਆ ਤੇ ਅਚਾਨਕ ਹੀ।